ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਕੱਲ ਤਾਂ ਹੁਣ ਬਾਹਰ ਨਿਕਲਿਆ ਹੀ ਹੈ ਸਪਨ ਨੂੰ ਪਤਾ ਸੀ ਕਿ ਕੁਝ ਨਾ ਕੁਝ ਤਾਂ ਲੋਚਾ ਹੈਗਾ ਸੁਨੰਦ ਇਹ ਕੀਆ ਸੁਨੰਦ ਸ਼ਰਮਾ ਨੂੰ ਲੈ ਕੇ ਪਿੰਕੀ ਦਾ ਰਿਵਾਲਤਾ ਜਿਹੜਾ ਬੇਟਾ ਹੈ ਵੱਡਾ ਬੇਟਾ ਉਹਦੇ ਨਾਲ ਸੁਨੰਦ ਸ਼ਰਮਾ ਦਾ ਕਾਫੀ ਲੰਬੇ ਸਮੇਤੋ ਫਿਜ਼ੀਕਲ ਰਿਲੇਸ਼ਨਸ਼ਿਪ ਸੀ ਉਹਨੂੰ ਬਲੈਕਕਾਰ ਦਾ ਪਰਚਾ ਨਹੀਂ ਪਾ ਸਕਦੀ ਸੀ ਕਿਉਂਕਿ ਹੁਣ ਆਪਣੇ ਇੰਡੀਆ ਚ ਇਹ ਧਾਰਾ ਖਤਮ ਕਰਦੀ ਜਿਹੜੀ ਕੁੜੀ ਆਪਣੀ ਮਰਜ਼ੀ ਨਾਲ ਮੁੰਡੇ ਨਾਲ 6 ਮਹੀਨੇ ਤੱਕ ਰਹਿ ਰਹੀ ਹੈ ਉਹ ਤਾਂ ਰਿਵਕ ਕੇਸ ਨਹੀਂ ਪਾ ਸਕਦੀ ਸਟੂਡੈਂਟ ਨੇ ਦੇਖਿਆ ਵੀ ਇਹ ਤਾਂ ਕੰਮ ਬੰਨਾ ਨਹੀਂ ਪ੍ਰੋਪਰਲੀ ਕਿਸੇ ਵਕੀਲ ਦੀ ਐਡਵਾਈਸ ਲੈਂਦੀ ਫਿਰ ਉਹਨੇ ਪਿੰਕੀ ਧਾਰੀਵਾਲ ਤੇ ਬਲੇਮ ਲਾਇਆ ਮੇਰਾ ਪੈਸਾ ਖਾ ਗਿਆ ਮੈਨੂੰ ਕੈਦ ਕਰ ਲਈ ਮੈਂ ਐ ਕਰੂਗੀ ਕਿ ਪਿੰਕੀ ਧਾਰੀਵਾਲ ਇੱਕ ਬਹੁਤ ਵੱਡਾ ਪ੍ਰਮੋਟਰ ਹੈ ਪ੍ਰੋਡਿਊਸਰ ਹੈ ਅੱਛੀ ਕੰਪਨੀ ਚੱਲਦੀ ਹੈ ਸਿੰਗਰਾਂ ਨੂੰ ਲਾਂਚ ਕਰਦੇ ਨੇ ਇਹ ਵਿਵਾਜ ਹੀ ਸੁਪਨੇ ਲਹਿਰੀ ਸੀ ਵੀ ਉਸ ਘਰ ਦੀ 9 ਬਾਂਜਾ ਹੁਣ ਅੱਖੀ ਦੇਖੀ ਮੱਖੀ ਕੋਈ ਨਹੀਂ ਖਾਂਦਾ ਇਹ ਗੱਲ ਤੁਸੀਂ ਆਪ ਸਮਝ ਲਓ ਹੁਣ ਕਿੱਥੇ ਲੱਗਦੀ ਹੈ ਸੋ ਇਹਨੇ ਦੇਖਿਆ ਵੀ ਹੁਣ ਵਿਆਹ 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 ਨੂੰ ਮਗਰ ਪਈ ਰਹੀ ਉਹ ਵੀ ਮੈਂ ਇਸ ਘਰ ਦੀ ਬਹੁ ਬੋ ਬਾਂਜਾ ਸਭ ਕੁਝ ਬੜਾ ਬੜਾ ਮਿਲ ਜੂ ਸੋ ਪਿੰਕੀ ਧਾਰਿਆਲ ਦੇ ਹੱਕ ਚੋੜੜਾ ਇੱਕ ਰਾਈਟਰ ਆ ਮੁੰਡਾ ਉਹ ਵੀ ਸਟੈਂਡ ਲਿੱਤਾ ਉਹਨੇ ਦੱਸਿਆ ਵੀ ਇੱਕ ਪਰ ਮੈਂ ਉਹਨਾਂ ਦੇ ਘਰ ਗਿਆ ਤੇ ਮਸਟੈਂਕ ਖੜੀ ਸੀ ਪੁੱਛਿਆ ਕਿ ਦੀ ਇਸਨੰਦਾ ਕਹਿੰਦੀ ਜੀ ਮੇਰੀ ਐ ਇੱਥੇ ਜਿੰਨੀ ਵੀ ਗੱਡੀਆਂ ਖੜੀਆਂ ਸਭ ਮੇਰੀਆਂ ਮੇਰਾ ਜਿਹੜਾ ਜੀ ਕੇ ਰਹਿ ਮਹੀ ਗੱਡੀਆਂ ਪਲੇਸ਼ੋ ਤੇ ਲਾ ਸਕਦੀਆਂ ਸੋ ਇੰਟਰ ਰੀਸੈਂਟਲੀ ਇੰਟਰਵਿਊਸ ਹੋਣੀਆਂ ਸਭ ਨੇ ਕਿਵੇਂ ਪਿੰਕੀ ਧਾਰੇਵਾਲ ਦੀ ਤਰੀਫਾਂ ਕਰ ਰਹੀ ਐ ਸੁਗੰਦਰ ਸ਼ਰਮਾ ਕਿਵੇਂ ਕੁਝ ਵੀ ਨਹੀਂ ਸੀ ਮੈਨੂੰ ਨੇ ਨਵਾਂ ਚੇਂਜ ਕੀਤਾ ਬਣਾਇਆ ਦੈਟਸ ਟ्रू ਉਹ ਤਾਂ ਗਲੀਆਂ ਚ ਤੁਰਦੇ ਫਿਰਦੇ ਔਰ ਫਤੇਗੜ ਸਾਹਿਬ ਚੂੜੀਆਂ ਕੋਲੇ ਦਾ ਪੈਂਡਾ ਉੱਥੇ ਲੋਕਾਂ ਦੇ ਵਿਆਹਾਂ ਦੇ ਵਿੱਚ ਜਿਹੜੇ ਡੀਜੇ ਆਪਣੇ ਕਿੱਥੇ ਭਾਰੇ ਟੀਮਾਂ ਹੁੰਦੀਆਂ ਡੀਜੇ ਲੱਗਦਾ ਕਿ ਕਿੱਦਾਂ ਪਾਉਂਦੀ ਹੁੰਦੀ ਸੀ ਸਿਨੇ ਐਜ਼ ਅ ਡਾਂਸਰ ਬਹੁਤ ਲੰਬਾ ਕੰਮ ਕੀਤਾ ਉਸ ਤੋਂ ਬਾਅਦ ਇਹ ਸਿੰਗਿੰਗ ਲਾਈਨ ਚ ਗਈ ਇਸ ਪ੍ਰਾਨੇ ਜਿੰਨੇ ਉਸ ਟਾਈਮ ਦੇ ਕਿਤੇ ਪੰਗੜੇ ਟੀਮ ਹੈ ਉਹਨਾਂ ਨੇ ਮੈਨੂੰ ਸੰਪਰਕ ਕੀਤਾ ਦੱਸਿਆ ਮੈਨੂੰ ਵੀ ਆਹ ਚੱਕਰ ਹੈ ਮੈਂ ਕਿਹਾ ਉਹ ਇਹ ਮੈਨੂੰ ਪਹਿਲੇ ਵੀ ਮੈਂ ਕਿਸੇ ਨੇ ਗੱਲ ਆਖੀ ਸੀ ਪੰਗੜੇ ਬਲੀਵ ਨਹੀਂ ਕੀਤਾ ਪਰ ਹੁਣ ਪਤਾ ਲੱਗਾ ਕਿ ਕਿੱਦਾਂ ਪਾਉਂਦੀ ਰਹੀ ਹੈ ਤਾਂ ਹੀ ਉਹਦਾ ਪੰਗੜਾ ਪਰਫੈਕਟ ਹੈ ਸੋ ਗੱਲ ਉੱਥੇ ਆ ਗਈ ਗੱਲ ਆ ਕੇ ਕਿੱਥੇ ਮੁੱਕਦੀ ਹੈ ਸੈਕਸ ਰਿਲੇਸ਼ਨਸ਼ਿਪ ਤੇ ਕਿ ਜਦੋਂ ਵਿਆਹ ਵਾਲਾ ਕੰਸੀਰੇ ਨਹੀਂ ਚੜਿਆ ਤੇ ਹੁਣ ਪਿੰਕੀ ਨੂੰ ਟਾਰਗੇਟ ਕਰ ਲੋ ਸ਼ਾਇਦ ਮੈਂ ਇਦਾਂ ਕਰਨ ਨਾਲ ਉਹ ਤੋਂ ਪੈਸੇ ਪੋਸੇ ਹਟ ਲੂੰਗੀ ਜਿਹੜੇ ਉਹ ਮਹਿਲਾ ਪੁਲਿਸ ਵਾਲੀ ਕਿਹੜੀ ਕਮਿਸ਼ਨਰ ਜੀ ਹੈਗੀ ਆ ਉਹ ਵੀ ਮਿੰਟ ਚ ਤੇ ਪਿੱਛੇ ਲੱਗੀ ਵਿਚਾਰੀ ਕੇ ਸਾਥ ਐਦਾਂ ਹੋਇਆ ਉਦਾਂ ਹੋਇਆ ਇਨਾ ਨਾਮ ਇਨੇ ਫੋਲੋਅਰਸ ਉਹਦੇ ਕੋਲ ਪੈਸਾ ਨਹੀਂ ਅਗਰ ਉਸ ਲੇਡੀ ਦੀ ਜਗ੍ਹਾ ਮਨੀਸ਼ਾ ਗੁਲਾਟੀ ਮਨੀਸ਼ਾ ਗੁਲਾਟੀ ਜੀ ਹੁੰਦੀ ਤਾਂ ਇਹ ਮਾਮਲੇ ਨੂੰ ਬੜੇ ਜਲਦੀ ਸੋਲਵ ਕਰਨਾ ਸੀ ਕਿਉਂਕਿ ਮਨੀਸ਼ਾ ਗੁਲਾਟੀ ਵਿੱਚ ਇੱਕ ਖਾਸियत ਹੈ ਕਿ ਉਹ ਦੋਨੋਂ ਪਾਰਟੀ ਦੀ ਗੱਲ ਸੁਣਦੇ ਆ ਜਦੋਂ ਪਿੱਛੇ ਜੇ ਲੈਂਬਰ ਹੁਸੈਨ ਪੁਰੀ ਦਾ ਇੰਨਾ ਮੁੱਦਾ ਹੋਇਆ ਸੀ ਫੈਮਲੀ ਦੇ ਉਹਨਾਂ ਨੇ ਦੋਨੋਂ ਪਾਰਟੀ ਦੀ ਗੱਲ ਸੁਣ ਕੇ ਕੰਪਰੋਮਾਈਜ਼ ਕਰਾਇਆ ਤੇ ਇਹ ਜਿਹੜੇ ਕਮਿਸ਼ਨਰ ਆਏ ਤਾਂ ਬਸ ਜੀ ਸੁਮੰਦਾ ਸ਼ਰਮਾ ਆਏ ਉਪੜੀ ਨਹੀਂ ਸਭੜੀ ਗਰੀਬੇ ੱਤਕਾ ਕਰ ਰਹੇ ਦੇਖੋ ਕੋਈ ਪ੍ਰੋਡਿਊਸਰ ਡਾਇਰੈਕਟਰ ੱਤਕਾ ਨਹੀਂ ਕਰਦਾ ਜਦੋਂ ਵੀ ਕੋਈ ਪ੍ਰੋਡਿਊਸਰ ਕਿਸੇ ਸਿੰਗਰ ਦੀ ਲਾਈਫ ਬਣਾਉਂਦਾ ਹੈ ਨਾ ਉਹ ਉਹਨੇ ਕੰਪਨੀ ਚ ਲੈ ਕੇ ਆਉਂਦਾ ਤੇ 10 3 4 5 6 10 ਕਰੋੜ ਲਾਉਂਦਾ ਤੇ ਇੱਕ ਗੱਲ ਯਾਦ ਰੱਖਿਓ ਬੰਦੇ ਨੇ ਵਸੂਲ ਵੀ ਤਾਂ ਕਰਨਾ ਨਾ ਉਹ ਕੋਈ ਪਿੱਛੋ ਰਾਜਾ ਤਾਂ ਹੈ ਨਹੀਂ ਕਿ ਉਹਨੇ 10 ਕਰੋੜ ਲਾਤਾ ਜਾਂ 10 ਲੱਖ ਲਾਤਾ ਤੈਨੂੰ ਵਸੂਲ ਨਹੀਂ ਕਰਨਾ ਉਹਨੇ ਪਰ ਇੱਕ ਸਟੇਜ ਸ਼ੋਅ ਦੇ ਵਿੱਚੋਂ ਆਪਣਾ ਕਮਿਸ਼ਨ ਰੱਖਣਾ ਤੇ ਉਸ ਪੈਸੇ ਨੂੰ ਵਸੂਲ ਕਰਨਾ ਤਾਂ ਹੀ ਉਹਨੇ ਤੈਨੂੰ ਸਟਾਰ ਬਣਾਇਆ ਸੋ ਜਿਹੜੇ ਸੰਨਦ ਸ਼ਰਮਾਰ ਗਿਆ ਲੋਕਾਂ ਦੇ ਮਗਰ ਲਾ ਕੇ ਜੋ ਇਹਨੇ ਚਾਗਾ ਚੱਕਿਆ ਜੋ ਵੀ ਇਹਨੇ ਗੰਦ ਪਾਇਆ ਹੁਣ ਕੀ ਆਨਲਾਈਨ ਟਾਈਮ ਚ ਇੰਡਸਟਰੀ ਚ ਕੋਈ ਪ੍ਰੋਡਿਊਸਰ ਕਿਸੇ ਨੰਬੀ ਕੁੜੀ ਨੂੰ ਬ੍ਰੇਕ ਦੇਵੇਗਾ ਕਦੇ ਵੀ ਨਹੀਂ ਉਹਨਾਂ ਦਾ ਯਕੀਨ ਟੁੱਟ ਜਾਣਾ ਵੀ ਇਹਨੇ ਕੱਲ ਨੂੰ ਤੰਗ ਕਰਨਾ ਐ ਕਰਨਾ ਸੋ ਇਦਾਂ ਦੀ ਲੇਡੀਜ਼ ਸਿਰਫ ਆਪਣਾ ਫਿਊਚਰ ਦੇਖਦੀਆਂ ਪਰ ਕਿਸੇ ਹੋਰ ਸਿੰਗਰ ਬਾਰੇ ਕਦੇ ਨਹੀਂ ਸੋਚਦੀਆਂ ਕੁਝ ਜਿੱਦਾਂ ਹੀਰੋ ਬਣੀ ਸੀ ਨਾ ਇਹ ਹੁਣ ਲੇਡੀ ਉਦਾਂ ਹੀ ਜ਼ੀਰੋ ਹੋਏਗੀ ਜੋ ਉਹਦਾ ਟਾਈਮ ਸੀ ਘੁੰਮਣ ਕਮਾਉਣ ਨੂੰ ਤਠਾਰ ਰੱਖੀ ਆ ਬੋਲਟ ਰੱਖਿਆ ਪਿੰਕੀ ਧਾਰੀਵਾਲ ਦੇ ਮੁੰਡੇ ਨਾਲ ਪਟਾਕੇ ਪਾਉਣ ਨੂੰ ਸੋ ਹੁਣ ਬਿਬਾਰੀ ਸਾਰੇ ਮਾਵੈ ਨਾ ਸਾਹਮਣੇ ਦੱਸੇ ਹੁਣ ਬੇਲ ਮਿਲ ਗਈ ਆ ਪਿੰਕੀ ਧਾਰੀਵਾਲ ਨੂੰ ਉਸ ਤੋਂ ਬਾਅਦ ਹੁਣ ਪਿੰਕੀ ਧਾਰੀਵਾਲ ਨੇ ਆਪਣੇ ਪ੍ਰੈਸ ਕਾਨਫਰੰਸ ਰੱਖਣੀ ਆ ਤੇ ਜਿੱਦਾਂ ਉਹਨਾਂ ਦਾ ਮੂੰਹ ਖੁੱਲਿਆ ਬਹੁਤ ਕੁਝ ਬਾਹਰ ਨਿਕਲੇਗਾ ਬਹੁਤ ਕੁਝ ਬੜਾ ਮਟੀਰੀਅਲ ਰੱਖ ਕੇ ਗੱਲ ਭਗਵੰਤ ਮਾਨ ਪੰਜਾਬ ਦੇ ਸੀਐਮ ਇਹਦੀ ਪੁਰਾਣੀ ਰஞ்சிਤ ਸੀ ਪਿੰਕੀ ਧਾਰੀ ਵਾਲ ਨੇ ਪੂਰਪੂਰ ਜੋਰ ਰஞ்சிਸ਼ ਕੱਢੀ ਆਪਣੀ ਲੱਖ ਦੀਆਂ ਲਾਲਤਾ ਇੱਕ ਸੀਐਮ ਦੀ ਪੋਸਟ ਤੇ ਬਹਿ ਕੇ ਤੁਸੀਂ 20-20 ਸਾਲ ਪੁਰਾਣੀਆਂ ਗੱਲਾਂ ਨੂੰ ਲੈ ਕੇ ਕਹਿੰਦੇ ਸ਼ੰਕਾ ਕੱਢ ਰਹੇ ਹੋ ਦੈਟਸ ਵੈਰੀ ਬੈਡ ਸੋ ਭਗਵੰਤ ਮਾਨ ਨੇ ਉਹਦੀ ਵਾਈਫ ਨੇ ਤੇ ਟੱਬਰ ਨੇ ਪੂਰਾ ਗਰਾਫ ਜ਼ੀਰੋ ਕਰ ਲਿਆ ਪੰਜਾਬ ਦੇ ਵਿੱਚ ਆਪਣਾ ਅੱਜ ਸ਼ਰਮਣੀ ਚਾਹੀਦੀ ਇਹਨਾਂ ਨੂੰ